ਇੰਨੀ ਤੈਨਾਤ ਪੁਲਿਸ ਹੋਈ ਹੋਈ ਹੈ। ਇਹ ਉਹੀ ਸਰਕਾਰ ਸੀ, ਦਿਖਾਓ ਜੀ ਚੰਗੀ ਤਰ੍ਹਾਂ ਦਿਖਾਓ, ਇਹ ਉਹੀ ਸਰਕਾਰ ਸੀ ਜਿਹੜੀ ਕਹਿੰਦੇ ਸੀ ਵੀਆਈਪੀ ਕਲਚਰ ਖਤਮ ਕਰਨਾ ਕਰਨਾ। ਆ ਮਾੜੇ ਜਿਹੇ ਇੱਧਰ ਵੀ ਨਿਗਾਹ, ਇੱਧਰੋਂ ਹੀ ਮੋੜ ਲਾ। ਇੱਧਰ ਸਾਰੀ ਪੁਲਿਸ ਮੁੱਖ ਮੰਤਰੀ ਸਾਹਿਬ ਦੀ ਘਰ ਵਾਲੀ ਦਾ ਸਵਾਗਤ ਕਰਨ ਨੂੰ ਖੜੀ ਹੈ। ਮੈਨੂੰ ਲੱਗਦਾ ਮੁੱਖ ਮੰਤਰੀ ਸਾਹਿਬ ਨੂੰ ਡਰ ਲੱਗਣ ਲੱਗ ਗਿਆ ਕਿ ਮੋਟਰਸਾਈਕਲ ਨਾਲ ਹੁਣ ਕੋਈ ਹੋਰ ਹੀ ਨਾ ਸਨਮਾਨ ਕਰ ਜੇ। ਰੋੜਾ ਤੋਂ ਰੋੜਾ ਹੋਤਾ ਹੈ, ਪਤਾ ਨਹੀਂ ਕਹਾਂ ਸੇ ਚਲਾ ਹੋਤਾ ਹੈ। ਮੈਨੂੰ ਲੱਗਦਾ ਰੋੜਿਆਂ ਤੋਂ ਡਰ ਲੱਗਣ ਲੱਗ ਗਿਆ ਮੁੱਖ ਮੰਤਰੀ ਸਾਹਿਬ ਨੂੰ। ਆਹ ਸਾਰੀ ਗੱਡੀ 'ਚ ਪੁਲਿਸ ਹੀ ਪੁਲਿਸ ਬੈਠੀ ਹੈ। ਦੱਸੋ, ਪੁਲਿਸ ਨੂੰ ਕੋਈ ਹੋਰ ਕੰਮ ਨਹੀਂ? ਹਰ ਛੋਟੀ ਛੋਟੀ ਗੱਲ ਤੇ ਜੇ ਤੁਹਾਡੇ ਤੇ ਕੋਈ ਟਿੱਪਣੀ ਹੁੰਦੀ ਹੈ, ਤੁਸੀਂ ਲਾਈਵ ਬਹੁਤ ਛੇਤੀ ਹੋ ਜਾਂਦੇ ਹੋ। ਇਹ ਟਿੱਪਣੀਆਂ ਤੁਸੀਂ ਬਕਾਇਦਾ ਸਾਡੇ ਪਰਿਵਾਰ ਤੇ ਕੀਤੀਆਂ ਸੀ। ਅੱਜ ਉਹੀ ਟਿੱਪਣੀਆਂ ਦਾ ਜਵਾਬ ਮੈਂ ਤੁਹਾਡੇ ਤੋਂ ਲੈਣਾ ਚਾਹੁੰਦੀ ਹਾਂ ਕਿ ਕੀ ਗੱਲ, ਅੱਜ ਪਰਿਵਾਰਵਾਦ ਮੁੱਕ ਗਿਆ? ਇਉਂ ਹੀ ਕਹਿੰਦੇ ਹੁੰਦੇ ਸੀ ਸ਼ਾਇਦ ਕਿ ਇੰਨੀ ਪੁਲਿਸ ਲੈ ਕੇ ਚੱਲਦੇ ਨੇ, ਜੇ ਪੁਲਿਸ ਘੱਟ ਹੈ ਕਹਿੰਦੇ ਮੁਰਗੀ ਖਾਨਾ ਖੋਲ ਲਓ। ਮੈਨੂੰ ਲੱਗਦਾ ਅੱਜ ਮੁਰਗੀ ਖਾਨਾ ਖੋਲਣ ਵਾਲੇ ਮੁੱਖ ਮੰਤਰੀ ਸਾਹਿਬ ਡਰ ਗਏ, ਤਾਂ ਹੀ ਇੰਨੇ ਮੁਲਾਜ਼ਮ ਖੜੇ ਕਰਤੇ, ਥਾਣੇ ਖਾਲੀ ਹੋ ਗਏ, ਹੋਰ ਕੋਈ ਕੰਮ ਨਹੀਂ ਰਿਹਾ। ਛਾਉਣੀ ਬਣ ਗਈ ਸਾਡੀ dhuri, ਕਿਉਂਕਿ ਮੁੱਖ ਮੰਤਰੀ ਦਾ ਹਲਕਾ dhuri.
ਮਾਨ ਸਰਕਾਰ ਦੇ ਵੱਲੋਂ ਵੀਆਈਪੀ ਕਲਚਰ ਅਤੇ ਪਰਿਵਾਰਵਾਦ ਨੂੰ ਖਤਮ ਕਰਨ ਦੇ ਦਾਅਵੇ ਕੀਤੇ ਜਾ ਰਹੇ ਨੇ, ਪਰ ਵੀਆਈਪੀ ਕਲਚਰ ਅਤੇ ਪਰਿਵਾਰਵਾਦ ਕਿੰਨਾ ਕੁ ਖਤਮ ਹੋਇਆ, ਇਹ ਅੰਦਾਜ਼ਾ ਤੁਸੀਂ ਇਹਨਾਂ ਤਸਵੀਰਾਂ ਨੂੰ ਵੇਖ ਕੇ ਖੁਦ ਹੀ ਲਗਾ ਸਕਦੇ ਹੋ। ਮੁੱਖ ਮੰਤਰੀ ਮਾਨ ਦੇ ਹਲਕੇ dhuri 'ਚ ਪਤਨੀ dr gurpreet kaur ਦੇ ਆਉਣ ਤੋਂ ਪਹਿਲਾਂ ਚਾਰੇ ਪਾਸੇ ਪੁਲਿਸ ਲਗਾ ਦਿੱਤੀ ਗਈ। dhuri ਦੇ ਤਾਜ਼ਾ ਹਾਲਾਤ simrat khangura ਦੇ ਵੱਲੋਂ ਲਾਈਵ ਹੋ ਕੇ ਦਿਖਾਏ ਗਏ ਤੇ ਮੌਜੂਦਾ ਸਰਕਾਰ ਨੂੰ ਜੰਮ ਕੇ ਲਾਹਨਤਾਂ ਪਾਈਆਂ ਗਈਆਂ।
ਅੱਜ ਤੁਹਾਨੂੰ dhuri ਦਾ ਹਾਲ ਦਿਖਾ ਰਹੀ ਹਾਂ ਕਿ dhuri ਪੁਲਿਸ ਮੁਲਾਜ਼ਮਾਂ ਦੀ ਡਿਊਟੀ ਲੱਗੀ ਹੈ। ਵੀਰੇ ਕਰਾਓ ਜੀ ਲਾਈਵ, ਦਰਸ਼ਨ ਕਰਾਓ ਮੇਰੇ ਵੀਰਾਂ ਦੇ। ਹੋਰ ਵੀਰੇ ਠੀਕ ਹੋ? ਪੁਲਿਸ ਮੁਲਾਜ਼ਮਾਂ ਦਾ ਰੌਣਕ ਲੱਗੀ ਹੋਈ ਆ। ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਸਾਹਿਬ, ਜਿੰਨੀ ਕੁ ਸੂਚਨਾ ਮਿਲੀ ਹੈ, ਮੈਂ ਆਪਣੇ ਘਰ ਦੇ ਕੋਲ ਆ ਜਾਵਾਂ, ਮੇਰੇ ਘਰ ਦੇ ਬਾਹਰ ਦੇ ਹਾਲ ਚਾਲ ਤੁਹਾਨੂੰ ਦਿਖਾ ਰਹੀ ਹਾਂ। ਇੰਨੀ ਪੁਲਿਸ ਤਾਂ ਲੱਗੀ ਹੋਈ ਹੈ, ਕਹਿੰਦੇ ਮੁੱਖ ਮੰਤਰੀ ਸਾਹਿਬ ਦੀ ਵਾਈਫ ਨੇ ਆਉਣਾ। ਤੁਹਾਨੂੰ ਸਾਰਿਆਂ ਦੇ ਮੈਂ ਚੰਗੀ ਤਰ੍ਹਾਂ ਦਰਸ਼ਨ ਕਰਾ ਦਾਂ। ਹੋਰ ਵੀਰੇ ਠੀਕ ਹੋ? ਵਿਚਾਰੇ ਆਪਣੀ ਡਿਊਟੀ ਕਰ ਰਹੇ ਨੇ, ਕਿਉਂਕਿ ਜਿਹੜੀ ਡਿਊਟੀ ਸਰਕਾਰ ਵੱਲੋਂ ਲੱਗਦੀ ਹੈ ਮੇਰੇ ਵੀਰਾਂ ਨੂੰ ਤਾਂ ਨਿਭਾਉਣੀ ਪੈਂਦੀ ਹੈ। ਵੀਰੇ ਠੀਕ ਹੋ ਜੀ? ਆਪਣੀ ਡਿਊਟੀ ਨਿਭਾ ਰਹੇ ਨੇ। ਆ ਵੱਡੀਆਂ ਵੱਡੀਆਂ ਪੁਲਿਸ ਵਾਲੀਆਂ ਗੱਡੀਆਂ ਖੜੀਆਂ ਨੇ, ਵਿੱਚ ਵੀ ਮੁਲਾਜ਼ਮ ਵੀਰੇ ਬੈਠੇ ਨੇ। ਇੰਨੀ ਤੈਨਾਤ ਪੁਲਿਸ ਹੋਈ ਹੋਈ ਹੈ। ਇਹ ਉਹੀ ਸਰਕਾਰ ਸੀ, ਦਿਖਾਓ ਜੀ ਚੰਗੀ ਤਰ੍ਹਾਂ ਦਿਖਾਓ, ਇਹ ਉਹੀ ਸਰਕਾਰ ਸੀ ਜਿਹੜੀ ਕਹਿੰਦੇ ਸੀ ਵੀਆਈਪੀ ਕਲਚਰ ਖਤਮ ਕਰਨਾ। ਪੁਲਿਸ ਦੀਆਂ ਭੈਣਾਂ, ਆ ਗੱਡੀਆਂ, ਇਹ ਸਿਰਫ ਤਾਂ ਆਈਆਂ ਹੋਈਆਂ ਨੇ। ਆ ਸਾਡਾ ਘਰ ਹੈ, ਇਹ ਸਾਰੀ ਪੁਲਿਸ ਤਾਂ ਲੱਗੀ ਹੋਈ ਹੈ ਕਿਉਂਕਿ ਮੁੱਖ ਮੰਤਰੀ ਸਾਹਿਬ ਦੀ ਘਰ ਵਾਲੀ ਨੇ ਇੱਥੇ ਆਉਣਾ।
ਤੇ ਮੈਨੂੰ ਲੱਗਦਾ ਮੁੱਖ ਮੰਤਰੀ ਸਾਹਿਬ ਨੂੰ ਡਰ ਲੱਗਦਾ ਕਿ ਮੋਟਰਸਾਈਕਲ ਕੋਈ ਹੋਰ ਹੀ ਨਾ ਦੇ ਜਾਵੇ। ਕਿਉਂ? ਤਦ ਤਾਂ ਮੋਟਰਸਾਈਕਲ ਨਾਲ ਸਨਮਾਨ ਕਰਨ ਵਾਲਿਆਂ ਨੂੰ ਗਲ 'ਚ ਸਰੋਪੇ ਪਏ ਸੀ, ਅੱਜ ਹੁਣ ਡਰ ਕਾਹਦਾ ਲੱਗਦਾ? ਨਾਲੇ ਮੁੱਖ ਮੰਤਰੀ ਸਾਹਿਬ ਕਹਿੰਦੇ ਸੀਗੇ ਕਿ ਵੀਆਈਪੀ ਕਲਚਰ ਖਤਮ ਕਰਨਾ ਹੈ, ਪਰਿਵਾਰਵਾਦ ਖਤਮ ਕਰਨਾ ਹੈ। ਆ ਮਾੜੇ ਜਿਹੇ ਇੱਧਰ ਵੀ ਨਿਗਾਹ, ਇੱਧਰੋਂ ਹੀ ਮੋੜ ਲਾ। ਇੱਧਰ ਸਾਰੀ ਪੁਲਿਸ ਮੁੱਖ ਮੰਤਰੀ ਸਾਹਿਬ ਦੀ ਘਰ ਵਾਲੀ ਦਾ ਸਵਾਗਤ ਕਰਨ ਨੂੰ ਖੜੀ ਹੈ। ਮੈਨੂੰ ਲੱਗਦਾ ਮੁੱਖ ਮੰਤਰੀ ਸਾਹਿਬ ਨੂੰ ਡਰ ਲੱਗਣ ਲੱਗ ਗਿਆ ਕਿ ਮੋਟਰਸਾਈਕਲ ਨਾਲ ਹੁਣ ਕੋਈ ਹੋਰ ਹੀ ਨਾ ਸਨਮਾਨ ਕਰ ਜੇ। ਤੇ ਵੀਆਈਪੀ ਕਲਚਰ ਖਤਮ ਹੋਊਗਾ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਨਾਲ, ਪਰਿਵਾਰਵਾਦ ਖਤਮ ਹੋਊਗਾ ਆਮ ਆਦਮੀ ਦੀ ਸਰਕਾਰ ਬਣਨ ਨਾਲ। ਤੇ ਕਹਿੰਦੇ ਸੀਗੇ ਕਿ ਇੰਨੀ ਰੋੜਾ ਤੋਂ ਰੋੜਾ ਹੋਤਾ ਹੈ, ਪਤਾ ਨਹੀਂ ਕਹਾਂ ਸੇ ਚਲਾ ਹੋਤਾ ਹੈ। ਮੈਨੂੰ ਲੱਗਦਾ ਰੋੜਿਆਂ ਤੋਂ ਡਰ ਲੱਗਣ ਲੱਗ ਗਿਆ ਮੁੱਖ ਮੰਤਰੀ ਸਾਹਿਬ ਨੂੰ। ਆਹ ਸਾਰੇ ਮੇਰੇ ਮੁਲਾਜ਼ਮ ਵੀ ਡਿਊਟੀ ਦੇ ਪਾਬੰਦ ਨੇ, ਜਿੱਥੋਂ ਇਹਨਾਂ ਨੂੰ ਡਿਊਟੀ ਦਾ ਆਰਡਰ ਹੁੰਦਾ ਇਹਨਾਂ ਨੂੰ ਖੜਨਾ ਪੈਂਦਾ। ਮੈਂ ਨਹੀਂ ਕਹਿੰਦੀ ਕਿ ਪੁਲਿਸ ਵਾਲਿਆਂ ਦੀ ਵਿਚਾਰਿਆਂ ਦੀ, ਇਹ ਤਾਂ ਆਪਣੀ ਅੰਦਰ ਵੀ, ਇਹਦੇ ਅੰਦਰ ਵੀ ਬਹੁਤ ਪੁਲਿਸ ਖੜੀ ਹੈ। ਤੇ ਇਹਦਾ ਕਾਰਨ ਜਦ ਪੁੱਛਿਆ ਗਿਆ, ਸਪੈਸ਼ਲ ਮੈਂ ਕਾਰਨ ਪੁੱਛਿਆ ਤੇ ਕਾਰਨ ਪੁੱਛਿਆ ਗਿਆ ਕਿਉਂਕਿ ਡਰਦੇ ਨੇ ਵਿਚਾਰੇ, ਸਹੀ ਗੱਲ ਤਾਂ ਦੱਸਦੇ ਨਹੀਂ। ਲੇਡੀ ਪੁਲਿਸ ਵੀ ਬਕਾਇਦਾ ਤੈਨਾਤ ਕੀਤੀ ਗਈ ਹੈ, ਲੇਡੀ ਪੁਲਿਸ ਵੀ ਤੈਨਾਤ ਹੈ। ਕਿਵੇਂ ਮੈਡਮ, ਠੀਕ ਹੋ?
ਠੀਕ ਹੈ ਜੀ, ਵਧੀਆ।
ਤੇ ਆਹ ਸਾਰੇ ਮੁੱਖ ਮੰਤਰੀ ਸਾਹਿਬ ਦੀ ਵਾਈਫ ਨੂੰ ਸਵਾਗਤ ਕਰਨ ਲਈ ਖੜੇ ਜਾ ਰਹੇ ਨੇ। ਮੇਰਾ ਤਾਂ ਉਹੀ ਸਵਾਲ ਹੈ, ਉਹੀ dhuri ਹੈ, ਉਹੀ simrat khangura ਹੈ। ਤੇ ਮੈਨੂੰ ਲੱਗਦਾ ਕਿ ਅੱਜ ਡਰ ਲੱਗਣ ਲੱਗ ਗਿਆ, ਦੁਬਾਰਾ ਉਹੀ ਕਹੂੰਗੀ, ਆਹ ਸਾਰੀ ਗੱਡੀ 'ਚ ਪੁਲਿਸ ਹੀ ਪੁਲਿਸ ਬੈਠੀ ਹੈ। ਦੱਸੋ ਪੁਲਿਸ ਨੂੰ ਕੋਈ ਹੋਰ ਕੰਮ ਨਹੀਂ? ਵੀਆਈਪੀ ਕਲਚਰ ਮੁੱਕ ਗਿਆ ਕਿ ਵੀਆਈਪੀ ਕਲਚਰ ਵੱਧ ਗਿਆ? ਆ ਸਾਰੀਆਂ ਗੱਡੀਆਂ ਤੇ ਮੇਰੇ ਸਾਰੇ ਵਿਚਾਰੇ ਮੁਲਾਜ਼ਮ ਵੀਰ ਇੱਥੇ ਖੜੇ ਨੇ ਮੈਡਮ ਦਾ ਸਵਾਗਤ ਕਰਨ ਨੂੰ। ਤੇ ਅੱਜ ਉੱਧਰ ਵੀ ਸਾਰੀ ਪੁਲਿਸ ਉੱਧਰ ਵੀ ਖੜੀ ਹੈ, ਉਹ ਉੱਥੇ ਗਲੀ ਦੇ ਅੰਦਰੋਂ ਵੀ ਕਾਫੀ ਪੁਲਿਸ ਆ ਰਹੀ ਹੈ। ਤੇ ਅੱਜ ਮੁੱਖ ਮੰਤਰੀ ਸਾਹਿਬ ਜਵਾਬ ਦਵੋਗੇ, ਕਿਉਂਕਿ ਤੁਸੀਂ ਹਰ ਛੋਟੀ ਛੋਟੀ ਗੱਲ ਤੇ ਜੇ ਤੁਹਾਡੇ ਤੇ ਕੋਈ ਟਿੱਪਣੀ ਹੁੰਦੀ ਹੈ ਤੁਸੀਂ ਲਾਈਵ ਬਹੁਤ ਛੇਤੀ ਹੋ ਜਾਂਦੇ ਹੋ। ਇਹ ਟਿੱਪਣੀਆਂ ਤੁਸੀਂ ਬਕਾਇਦਾ ਸਾਡੇ ਪਰਿਵਾਰ ਤੇ ਕੀਤੀਆਂ ਸੀ, ਅੱਜ ਉਹੀ ਟਿੱਪਣੀਆਂ ਦਾ ਜਵਾਬ ਮੈਂ ਤੁਹਾਡੇ ਤੋਂ ਲੈਣਾ ਚਾਹੁੰਦੀ ਹਾਂ ਕਿ ਕੀ ਗੱਲ ਅੱਜ ਪਰਿਵਾਰਵਾਦ ਮੁੱਕ ਗਿਆ, ਅੱਜ ਵੀਆਈਪੀ ਕਲਚਰ ਮੁੱਕ ਗਿਆ ਕਿ ਜ਼ਿਆਦਾ ਹੋ ਗਿਆ? ਜਿਹੜੇ ਗੱਲਾਂ ਤੇ ਸਰਕਾਰ ਬਣੀ ਸੀ ਅੱਜ ਇਹ ਗੱਲਾਂ ਤੇ ਕਿਉਂ ਨਹੀਂ ਹੈਗੀ? ਮੁਰਗੀ ਖਾਨਾ ਖੋਲਣ ਨੂੰ ਤੁਸੀਂ ਹੀ ਕਹਿੰਦੇ ਹੁੰਦੇ ਸੀ ਸ਼ਾਇਦ ਕਿ ਇੰਨੀ ਪੁਲਿਸ ਲੈ ਕੇ ਚੱਲਦੇ ਨੇ, ਜੇ ਪੁਲਿਸ ਘੱਟ ਹੈ ਕਹਿੰਦੇ ਮੁਰਗੀ ਖਾਨਾ ਖੋਲ ਲਓ। ਮੈਨੂੰ ਲੱਗਦਾ ਅੱਜ ਮੁਰਗੀ ਖਾਨਾ ਖੋਲਣ ਵਾਲੇ ਮੁੱਖ ਮੰਤਰੀ ਸਾਹਿਬ ਡਰ ਗਏ, ਤਾਂ ਹੀ ਇੰਨੇ ਮੁਲਾਜ਼ਮ ਖੜੇ ਕਰਤੇ, ਥਾਣੇ ਖਾਲੀ ਹੋ ਗਏ, ਹੋਰ ਕੋਈ ਕੰਮ ਨਹੀਂ ਰਿਹਾ। ਵੀਆਈਪੀ ਕਲਚਰ ਸਾਂਭਣ ਨੂੰ ਇਹ ਪੁਲਿਸ ਲੱਗੀ ਹੋਈ ਹੈ। ਤਾਂ ਮੈਂ ਆਪਣੇ ਪੁਲਿਸ ਮੁਲਾਜ਼ਮਾਂ ਨੂੰ ਸਲੂਟ ਕਰਦੀ ਹਾਂ ਕਿ ਮੇਰੇ ਵੀਰ ਜਿੱਥੇ ਇਹਨਾਂ ਨੂੰ ਡਿਊਟੀ ਮਿਲਦੀ ਹੈ ਬਕਾਇਦਾ ਠੰਡ ਨਹੀਂ ਦੇਖਦੇ, ਗਰਮੀ ਨਹੀਂ ਦੇਖਦੇ, ਆ ਕੇ ਤੈਨਾਤ ਹੋ ਜਾਂਦੇ ਨੇ। ਇਹ ਪੁਲਿਸ ਦੇ ਉਹ ਮੁਲਾਜ਼ਮ ਨੇ ਜਿਹੜੇ ਡਿਊਟੀ ਦੇ ਪਾਬੰਦ ਨੇ, ਪਰ ਇਹ ਡਿਊਟੀ ਆ ਸਾਰਾ ਜਾਮ ਪੁਲਿਸ ਮੁਲਾਜ਼ਮਾਂ ਕਰਕੇ ਲੱਗਿਆ ਹੋਇਆ ਹੈ, ਕਿਉਂਕਿ ਵੀਆਈਪੀ ਕਲਚਰ ਸੀਐਮ ਸਾਹਿਬ ਨੇ ਖਤਮ ਕਰਨਾ ਸੀ। ਚਲੋ ਠੀਕ ਹੈ, ਹੁਣ ਮੈਂ ਘਰੇ ਜਾਨੀ ਆ ਆਪਣਾ। ਮੇਰਾ ਤਾਂ ਜੀ ਕੀਤਾ ਕਿ ਘਰ ਦੇ ਬਾਹਰ ਜੋ ਹੋ ਰਿਹਾ ਹੈ, ਇਹ ਸਾਰੇ ਲੋਕਾਂ ਨੂੰ ਪਤਾ ਹੋਣਾ ਚਾਹੀਦਾ ਕਿ ਵੀਆਈਪੀ ਕਲਚਰ ਮੁੱਕ ਗਿਆ। ਮੁਬਾਰਕਾਂ, ਆਮ ਆਦਮੀ ਪਾਰਟੀ ਦੀ ਸਰਕਾਰ ਆ ਗਈ, ਵੀਆਈਪੀ ਕਲਚਰ ਮੁੱਕ ਗਿਆ ਤੇ ਮੁਰਗੀ ਖਾਨੇ ਖੁੱਲ ਗਏ। ਬਸ ਇਹੀ ਕਹਿੰਦੀ ਹੋਈ, ਆ ਸੀਆਰਪੀ ਦੇ ਨੌਜਵਾਨ ਵੀ ਵਿਚਾਰੇ ਇੱਥੇ ਹੈਗੇ ਨੇ, ਆਪਣੀਆਂ ਡਿਊਟੀਆਂ ਕਰ ਰਹੇ ਨੇ। ਪੁਲਿਸ ਘਟ ਗਈ ਤਾਂ ਸੀਆਰਪੀ ਬੁਲਾ ਲਈ, ਕਿਉਂਕਿ ਡਲਾ ਤੋਂ ਡਲਾ ਹੋਤਾ ਹੈ, ਪਤਾ ਨਹੀਂ ਕਹਾਂ ਸੇ ਚਲਾ ਹੋਤਾ ਹੈ, ਸ਼ਾਇਦ ਇਹੀ ਡਰ ਆ ਗਿਆ। ਇੰਨਾ ਕੁ ਕਹਿੰਦੀ ਹੋਈ, ਆ ਵਿਚਾਰੇ ਮੇਰੇ ਮੁਲਾਜ਼ਮ ਵੀਰ ਖੜੇ ਨੇ ਜਗ੍ਹਾ ਜਗ੍ਹਾ ਤੇ, ਇੰਨਾ ਕੁ ਕਹਿੰਦੀ ਹੋਈ ਤੁਹਾਨੂੰ ਸਾਰਿਆਂ ਨੂੰ ਅੱਜ dhuri ਲਾਈਵ ਦਿਖਾਤਾ। ਛਾਉਣੀ ਬਣ ਗਈ ਸਾਡੀ dhuri, ਕਿਉਂਕਿ ਮੁੱਖ ਮੰਤਰੀ ਦਾ ਹਲਕਾ dhuri. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਤਸਵੀਰਾਂ ਦੇਖ ਕੇ ਅੰਦਾਜ਼ਾ ਲਗਾ ਸਕਦੇ ਹੋ ਕਿ dhuri ਵਿੱਚ ਕਿੰਨਾ ਕੁ ਬਦਲਾਅ ਆਇਆ ਹੈ। ਮੁੱਖ ਮੰਤਰੀ ਦੀ ਪਤਨੀ ਤੋਂ ਆਉਣ ਤੋਂ ਪਹਿਲਾਂ dhuri ਨੂੰ ਪੁਲਿਸ ਛਾਉਣੀ ਦੇ ਵਿੱਚ ਤਬਦੀਲ ਕਰ ਦਿੱਤਾ ਗਿਆ, ਜਿਸ ਤੋਂ ਵੱਡੇ ਸਵਾਲ ਖੜੇ ਹੋ ਰਹੇ ਨੇ ਕਿ ਆਪਣੇ ਆਪ ਨੂੰ ਆਮ ਆਦਮੀ ਅਖਵਾਉਣ ਵਾਲੇ ਹੁਣ ਆਮ ਲੋਕਾਂ ਤੋਂ ਹੀ ਕਿਉਂ ਡਰਨ ਲੱਗ ਪਏ। ਇਸ ਵੀਡੀਓ ਨੂੰ ਲੈ ਕੇ ਤੁਹਾਡਾ ਕੀ ਕਹਿਣਾ ਹੈ, ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ। Bureau report, Punjabi Lok channel.